ਨਾਮ ਹੈ ਭਾਜੀ ਤੁਹਾਡਾ?
ਮੇਰਾ ਗੁਰਤੇਜ ਹੈ ਜੀ, ਤੇਜੀ ਪ੍ਰਧਾਨ ਆ ਮੈਂ ਸੋਸਾਇਟੀ ਦਾ।
ਤੇ ਅੱਛਾ ਜੀ, ਤੇ ਕੀ ਹੋਇਆ ਸੁਸਾਇਟੀ ਦੇ ਵਿੱਚ ਰਾਤੀ ਜੇ ਗੱਲ ਕਰੀਏ?
ਦਰਪਣ ਸਿਟੀ। ਇਹ ਰਾਤੀ ਸਵੇਰੇ ਪਤਾ ਲੱਗਿਆ ਵੀ ਰਾਤੀ ਮੁੰਡਾ ਉਰੇ ਰਹਿੰਦਾ ਸੀ ਜੀਂਦ ਦਾ ਤੁਸ਼ਾਰ, ਉਹਦਾ ਮਰਡਰ ਹੋਇਆ ਜੀ ਰਾਤੀ ਉਰੇ।
ਅੱਛਾ।
ਸਵੇਰੇ ਪਤਾ ਲੱਗਿਆ ਸਾਨੂੰ ਵੀ ਨੌ ਵਜੇ ਅਸੀਂ ਆ ਕੇ ਦੇਖਿਆ। ਬਾਕੀ ਪੁਲਿਸ ਆਈ ਹੋਈ ਆ, ਫੋਰੈਂਸਿਕ ਟੀਮ ਆਈ ਹੋਈ ਆ, ਡਿਪਟੀ ਸਾਹਿਬ ਬੈਠੇ ਨੇ ਅੰਦਰ ਆਏ ਹੋਏ, ਐਸਐਚਓ ਸਾਹਿਬ ਬੈਠੇ ਨੇ, ਤਫਤੀਸ਼ ਕਰ ਰਹੇ ਆ। ਸਾਰੀ ਫੋਟੋਆਂ ਫੋਟੋਆਂ ਦੇਖੀਆਂ, ਕਾਲ ਡਿਟੇਲਾਂ ਵਗੈਰਾ ਸਾਰਾ ਜੋ ਪ੍ਰੋਸੈਸ ਆ ਸਾਰਾ ਕੁਝ ਚੱਲ ਰਿਹਾ।
ਕੌਣ ਕੌਣ ਰਹਿ ਰਿਹਾ ਸੀ ਲੜਕੇ ਦੇ ਨਾਲ ਇੱਥੇ?
ਲੜਕੇ ਦੇ ਨਾਲ ਇੱਕ ਉਹਦੀ ਫਰੈਂਡ ਸੀਗੀ, ਇੱਕ ਮੁੰਡਾ ਕੋਈ ਹੋਰ ਰਹਿੰਦਾ ਸੀ, ਇੱਕ ਨਾਲ ਦੇ ਕਮਰੇ 'ਚ ਮੁੰਡਾ ਰਹਿੰਦਾ, ਉਹ ਵੀ ਜੀਂਦ ਦਾ ਹੀ ਆ ਕੋਈ। ਉਹ
ਤੇ ਪਤਾ ਲੱਗਿਆ ਰਾਤ ਵੀ ਇਹ ਜਿਹੜੀ ਇਹ ਲੜਕੀ ਆ ਔਰ ਉਹ ਇਹਦਾ ਦੋਸਤ ਇਕੱਠੇ ਤੇ
ਇਕੱਠੇ ਸੀਗੇ ਉਰੇ, ਪੈਗ ਪੁੱਗ ਵੀ ਲਾ ਰਹੇ ਸੀ ਅੰਦਰ ਬਹਿ ਕੇ।
ਸਟੂਡੈਂਟ ਹੈ ਜੀ?
ਨਹੀਂ ਨਹੀਂ, ਇਹ ਮੁੰਡੇ ਨੇ ਢਾਬਾ ਕੀਤਾ ਹੋਇਆ ਉਰੇ।
ਜਿਹੜੇ ਹੁਣ ਸਵੇਰੇ ਉਹ ਉਹ ਤੁਹਾਡੇ ਨਾਲ ਫਰਾਰ ਹੈ ਜੀ ਉਹ?
ਹਾਂਜੀ ਹਾਂਜੀ, ਉਹ ਲੜਕੀ ਦਾ ਵੀ ਨੰਬਰ ਬੰਦ ਹੈ, ਮੁੰਡੇ ਦਾ ਜਿਹੜਾ ਲੜਕੀ ਦੇ ਨਾਲ ਇੱਕ ਹੋਰ ਮੁੰਡਾ ਆਉਂਦਾ ਸੀ ਕੋਈ ਅਮਨ, ਉਹਦਾ ਵੀ ਨੰਬਰ ਬੰਦ ਹੈ।
ਤੇ ਜਦੋਂ ਅਹ, ਅੰਦਰ ਡੈੱਡ ਬੋਡੀ ਤੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ?
ਉਰੇ ਅੱਖ ਤੇ ਸੱਟ ਹੈ, ਸਿਰ ਤੇ ਆ ਸਾਰਾ ਡੈਮੇਜ ਕੀਤਾ ਹੋਇਆ, ਕੋਈ ਤਿੱਖੀ ਚੀਜ਼ ਨਾਲ ਆਹ ਚੀਜ਼ ਭੰਨੀ ਹੋਈ ਹੈ ਸਾਰੀ।
ਜਿਹੜੇ ਚਾਰੇ ਬੰਦੇ ਕਿੱਥੇ ਕਿੱਥੇ ਦੇ ਜੀ?
ਇਹ ਜੀਂਦ ਦੇ ਹੀ ਹੈ ਚਾਰੇ। ਇੱਕ ਮੁੰਡਾ ਕੋਈ ਮੋਹਾਲੀ ਦਾ, ਇੱਕ ਕੋਈ ਮੋਹਾਲੀ ਦਾ ਨਹੀਂ, ਬਾਕੀ ਨਾਲ ਦੇ ਇੱਕ ਮੁੰਡਾ ਨਾਲ ਦੇ ਕਮਰੇ 'ਚ ਰਹਿੰਦਾ, ਉਹ ਧੌਰੀ ਹੈ।
ਨਾ ਪਤਾ ਇਹਨਾਂ ਦੇ ਕੀ ਕੀ ਹੈ? ਨਾ ਪਤਾ ਇਹਨਾਂ ਦੇ?
ਇੱਕ ਆ ਮੁਰਲੇ ਕਮਰੇ 'ਚ ਰਹਿੰਦਾ, ਉਹ ਮੁੰਡਾ ਹਰਿਆਣੇ ਦਾ, ਤੇ ਉਹ ਕੁੜੀ ਜੀਂਦ ਦੀ ਉਹ ਹੈ, ਹਰਿਆਣੇ ਦੀ।
ਪਤਾ ਕਿਵੇਂ ਲੱਗਿਆ ਸਵੇਰੇ ਆਪਾਂ ਨੂੰ ਜਿਹਦੇ ਬਾਰੇ?
ਸਵੇਰੇ ਉਹ ਮਾਲਕ ਨੇ ਫੋਨ ਕੀਤਾ, ਮੁੰਡਾ ਇੱਕ ਉੱਤੇ ਰਹਿੰਦਾ, ਉਹਨੂੰ ਵੀ ਉਹ ਫੋਨ ਨਹੀਂ ਚੱਕ ਰਿਹਾ, ਉਹਦਾ ਫੋਨ ਬੰਦ ਆ। ਉਹਨੂੰ ਜਦੋਂ ਫੋਨ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ। ਉੱਤੇ ਵਾਲਾ ਮੁੰਡਾ ਗਿਆ ਨੀਚੇ, ਉਹ ਕਹਿੰਦਾ ਵੀ ਸੁੱਤਾ ਪਿਆ, ਉਹ ਕਹਿੰਦਾ ਚੱਲ ਪਿਆ ਰਹਿਣ ਦੇ। ਵੀਹ ਮਿੰਟ ਬਾਅਦ ਦੁਬਾਰਾ ਫੇਰ ਮਾਲਕ ਨੇ ਉਹਨੂੰ, ਮਕਾਨ ਮਾਲਕ ਦਾ ਇਹ ਦੋਸਤ ਸੀ, ਇਕੱਠੇ ਹੀ ਰਹਿੰਦੇ ਸੀ। ਇਹ ਮੁੰਡਾ ਜਿਹੜਾ ਜਿਹਦਾ ਮਰਡਰ ਹੋਇਆ ਤੇ ਮਕਾਨ ਮਾਲਕ ਉਹ, ਇਹਦਾ ਤੁਸ਼ਾਰ ਹੈ ਮੁੰਡੇ ਦਾ ਨਾਮ।
ਕੀ ਨਾਮ ਹੈ ਜੀ ਇਹਦਾ? ਅੱਛਾ, ਉਹ ਲੜਕੀ ਦਾ ਕੀ ਨਾਮ ਹੈ ਜੀ, ਦੋਸਤ ਹੈ ਜਿਹੜੀ?
ਜਿਹਦਾ ਮ- ਲੜਕੀ ਦਾ ਨਾਮ ਤਮੰਨਾ,
ਤੇ ਉਹ ਜਿਹੜਾ ਲੜਕਾ ਇਹਦਾ ਦੋਸਤ, ਉਹਦਾ ਕੀ ਨਾਮ ਹੈ ਜੀ?
ਉਹਦਾ ਨਾਮ ਅਮਨ ਹੈ।
ਅੱਛਾ ਜੀ, ਇਹ ਸਾਰੇ ਜੀਂਦ ਦੇ ਹੀ ਰਹਿਣੇ ਵਾਲੇ ਆ ਜੀ ਇਹ?
ਇਹ ਜੀਂਦ ਦੇ ਹੀ ਰਹਿਣੇ ਵਾਲਾ, ਉਹ ਦੂਆ ਅਮਨ ਮੁੰਡਾ ਮੋਹਾਲੀ ਦਾ ਰਹਿਣੇ ਵਾਲਾ ਹੈ।
ਕੋਈ ਇਹਨੇ ਪਹਿਲਾਂ ਵੀ ਗੱਲ ਦੱਸੀ ਕੋਈ ਤੁਹਾਨੂੰ ਇਹੀ ਜੀ ਜੇ?
ਨਹੀਂ ਨਹੀਂ ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਹਾਂ।
ਜਾਣੀ ਕਿ ਪਹਿਲਾਂ ਉਹ ਸੁਸਾਇਟੀ 'ਚ ਪੰਜ ਚਾਰ ਜਣੇ ਨੰਬਰਾਂ 'ਚ ਸੀਗੇ, ਹੱਲਾ ਗੁੱਲਾ ਰਾਤ ਨੂੰ ਦਾਰੂ ਦੂਰੂ ਪੀ ਕੇ ਹੁੱਕਾ ਹਾਕਾ ਪੀਂਦੇ, ਬੁਲਟਾਂ ਦੇ ਪੜਾਕੇ ਪੜੂਕੇ ਮਰਾਉਂਦੇ। ਗਾਰਡ ਨਾਲ ਵੀ ਇਹਨਾਂ ਨੇ ਇੱਕ ਦੋ ਵਾਰ ਦਾਰੂ ਦੂਰੂ ਪੀ ਕੇ ਹੰਗਾਮਾ ਕਰਿਆ।
ਤੇ ਤੁਸ਼ਾਰ ਕਿੰਨੀ ਕੁ ਦੇਰ ਪਹਿਲਾਂ ਇਸ ਕੋਠੀ ਦੇ ਵਿੱਚ ਆਇਆ ਰਹਿਣਾ ਹੈ?
ਇਹ ਕੋਠੀ ਨੂੰ ਹੋਈ ਚਾਰ ਪੰਜ ਮਹੀਨੇ ਆ ਤਿਆਰ ਹੋਈ ਨੂੰ।
ਇਹ ਪੂਰਾ ਮਾਮਲਾ ਕੀ ਹੈ? ਪੁਲਿਸ ਨੂੰ ਇਨਫੋਰਮੇਸ਼ਨ ਕੀ ਮਿਲੀ?
ਅੱਜ ਸਵੇਰ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦਰਪਣ ਸਿਟੀ ਦੇ ਵਿੱਚ ਇੱਕ ਮੁੰਡਾ ਕਿਰਾਏ ਤੇ ਰਹਿੰਦਾ ਹੈਗਾ, ਉਹਦਾ ਅਹ, ਜਿਹੜਾ ਹੈਗਾ ਕਿਸੇ ਨੇ ਮਰਡਰ ਕਰਤਾ। ਤੁਰੰਤ ਅਸੀਂ ਮੌਕੇ ਤੇ ਪਹੁੰਚੇ, ਸਾਡੀ ਸਾਰੀ ਟੀਮ, ਤੇ ਹੁਣ ਮੌਕੇ ਦੀ ਜਿਹੜੀ ਆ ਅਸੀਂ ਸਾਰਾ ਕ੍ਰਾਈਮ ਸੀਨ ਇੰਸਪੈਕਟ ਕਰ ਲਿਆ। ਫੋਰੈਂਸਿਕ ਜਿਹੜੇ ਮਾਹਰ ਨੇ ਉਹਨਾਂ ਨੂੰ ਬੁਲਾ ਕੇ, ਫਿੰਗਰਪ੍ਰਿੰਟ ਟੀਮ ਵੀ ਤੇ ਫੋਰੈਂਸਿਕ ਐਕਸਪਰਟਸ ਨੇ, ਜੋ ਮੌਕੇ ਤੋਂ ਸਬੂਤ ਵਗੈਰਾ ਸੀ ਉਹ ਅਸੀਂ ਹਾਸਲ ਕਰ ਲਏ ਆ, ਤੇ ਵਿਕਟਿਮ ਦੀ ਜਿਹੜੀ ਫੈਮਿਲੀ ਆ ਉਹਦੇ ਨਾਲ ਕੰਟੈਕਟ ਹੋ ਗਿਆ, ਉਹ ਆ ਰਹੇ ਨੇ, ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੁਝ ਸਰ ਚੀਜ਼ਾਂ ਕਲੀਅਰ ਹੋਏ, ਇਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ, ਇਹ ਕੀ ਕੰਮ ਕਰਦਾ ਹੈ ਇੱਥੇ?
ਇਹ ਤੁਸ਼ਾਰ ਨਾਮ ਦਾ ਲੜਕਾ ਜੀ, ਪਿੱਛੋਂ ਜੀਂਦ ਦਾ ਰਹਿਣ ਵਾਲਾ, ਬਾਈ ਸਾਲ ਦੀ ਇਹਦੀ ਏਜ ਹੈਗੀ ਆ।
ਨਾਮ ਕੀ ਹੈ ਸਰ?
ਇੱਥੇ ਕਿਸੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ, ਰੈਸਟੋਰੈਂਟ ਚਲਾਉਂਦਾ ਸੀਗਾ।
ਤੇ ਪ੍ਰੀਲਿਮਿਨਰੀ ਤੌਰ ਤੇ ਇਹੀ ਸਾਹਮਣੇ ਆਇਆ ਕਿ ਇੱਥੇ ਰੈਂਟ ਤੇ ਰਹਿੰਦਾ ਸੀਗਾ, ਨਾਲ ਇਹਦੇ ਇੱਕ ਲੜਕੀ ਰਹਿੰਦੀ ਸੀਗੀ ਤੇ ਅਸੀਂ ਬਾਕੀ ਸਾਰੀਆਂ ਜਿਹੜੀਆਂ ਸਾਰੇ ਐਂਗਲਸ ਤੋਂ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਸਰ, ਇਹਦੀ ਸੱਟ ਕਿੱਥੇ ਵੱਜੀ ਹੋਈ ਹੈ ਜੇ ਹੁਣ ਤੱਕ
ਇਹਦੇ ਫੇਸ ਤੇ ਹੈੱਡ ਸਾਈਡ ਤੇ ਜਿਹੜੀ ਹੈ ਸੱਟ ਲੱਗੀ ਹੈ।
ਇਹ ਚਾਰੋਂ ਕਿੱਥੇ ਦੇ ਨੇ ਸਰ? ਜਿਹੜੇ ਨਾਲ ਜਿੱਥੇ ਬੋਡੀ ਹੈ, ਜਿਹੜੀ ਕੁੜੀ ਰਹਿੰਦੀ, ਕਿੱਥੋਂ ਦੀ ਹੈ ਜੀ?
ਉਹ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਹਜੇ ਉਹਨਾਂ ਦੀ ਆਇਡੈਂਟੀਟੀ ਅਸਰਟੇਨ ਕਰ ਰਹੇ ਹਾਂ।
ਤੇ ਸਰ, ਪਤਾ ਲੱਗਿਆ ਰਾਤ ਇੱਕ ਮੁੰਡਾ ਵੀ ਇਹਦਾ ਦੋਸਤ ਵੀ ਨਾਲ ਸੀ ਜੀ, ਕਹਿੰਦੇ ਇਕੱਠਿਆਂ ਨੇ ਦਾਰੂ ਦੂਰੂ ਪੀਤੀ ਹੈ ਜੀ। ਕੁਛ ਇਹੋ ਜਿਹਾ ਸਾਹਮਣੇ ਆਇਆ ਜੀ ਕੁਛ?
ਸਾਰੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਰੇ ਐਂਗਲਸ ਅਸੀਂ ਐਕਸਪਲੋਰ ਕਰ ਰਹੇ ਹਾਂ। ਘਰ ਦੇ ਆਸ-ਪਾਸ ਸੀਸੀਟੀਵੀ ਕੈਮਰਾਜ਼ ਹੈਗੇ ਨੇ। ਟੈਕਨੀਕਲ ਤੌਰ ਤੇ, ਹਿਊਮਨ ਇੰਟੈਲੀਜੈਂਸ ਤੌਰ ਤੇ ਅਸੀਂ ਸਾਰਾ ਕੁਝ ਜਿਹੜਾ ਉਹ ਤਫਤੀਸ਼ ਉਸ ਚੀਜ਼ ਦੀ ਕਰ ਰਹੇ ਹਾਂ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਕੋਈ ਤੇਜ਼ਧਾਰ ਹਥਿਆਰ ਜਾਂ ਕਿਸ ਤੇ ਅ, ਜਿਹੜਾ ਹੈਗੀ ਉਹ ਅ, ਜਿਹੜਾ ਯੂਜ਼ ਕੀਤਾ?
ਮਰਡਰ ਕਿਸ ਤੇ ਹੋਇਆ?
ਦੇਖੋ ਜੀ, ਕ੍ਰਾਈਮ ਸੀਨ ਤੋਂ ਕੋਈ ਵੈਪਨ ਰਿਕਵਰ ਨਹੀਂ ਹੋਇਆ, ਬਟ ਜਿਹੜੀ ਅਸੀਂ ਸਰਸਰੀ ਤੌਰ ਤੇ ਇਨਸਪੈਕਸ਼ਨ ਜਿਹੜੀ ਕੀਤੀ ਹੈਗੀ ਆ ਬਾਡੀ ਦੀ, ਉਹਦੇ ਵਿੱਚ ਕੋਈ ਬਲੰਟ ਵੈਪਨ ਹੈਗਾ, ਕੋਈ ਸ਼ਾਰਪ ਐਜ ਨਹੀਂ, ਬਲੰਟ ਵੈਪਨ ਜਿਹੜਾ ਯੂਜ਼ ਹੋਇਆ ਤੇ ਬਾਡੀ ਜਿਹੜੀ ਆ ਉਹ ਕੰਬਲ ਦੇ ਨਾਲ ਢੱਕੀ ਹੋਈ ਸੀਗੀ ਤੇ ਬਾਕੀ ਜਿਹੜਾ ਪੋਸਟਮਾਰਟਮ ਦੇ ਵਿੱਚ ਸਾਰੀ ਚੀਜ਼ ਕਲੀਅਰ ਹੋ ਜੂਗੀ।
ਡਿਪਟੀ ਸਾਹਿਬ, ਇਹ ਪਤਾ ਕਿੱਦਾਂ ਲੱਗਿਆ ਪੁਲਿਸ ਨੂੰ? ਕਿਸੇ ਨੇ ਇਨਫੋਰਮੇਸ਼ਨ ਦਿੱਤੀ ਹੈ? ਕਿਸ ਤਰ੍ਹਾਂ ਪਤਾ ਲੱਗਿਆ?
पहले किसने देखा ये?
ਇਹ ਤਾਂ ਆਲਰੇਡੀ ਬੰਦ ਸੀਗਾ, ਇਕੱਲਾ ਹੀ ਸੀ।
ਵਿਕਟਿਮ ਦੀ ਫੈਮਿਲੀ ਨੇ ਜੀ ਉਹਦੇ ਕਿਸੇ ਇੱਥੇ ਲੋਕਲ ਬੰਦੇ ਨਾਲ ਕੰਟੈਕਟ ਕੀਤਾ ਸੀਗਾ। ਉਹ ਲੋਕਲ ਨੇ ਜਦੋਂ ਆ ਕੇ, ਉਹਦਾ ਕੋਈ ਦੋਸਤ ਸੀਗਾ, ਉਹਨੇ ਆ ਕੇ ਚੈੱਕ ਕੀਤਾ ਤਾਂ ਉਹਨੇ ਜਿਹੜਾ ਮੌਕੇ ਤੇ ਆ ਕੇ ਦੇਖਿਆ ਕਿ ਉਹ ਮ੍ਰਿਤਕ ਪਿਆ ਘਰ।
ਮਤਲਬ ਫੈਮਿਲੀ ਦਾ ਫੋਨ ਨਹੀਂ ਸੀ ਚੱਕ ਰਿਹਾ ਤਾਂ ਤੁਹਾਨੂੰ ਪਤਾ ਲੱਗਾ?
ਹਾਂਜੀ, ਉਹਦੇ ਦੱਸਣ ਮੁਤਾਬਕ।
ਠੀਕ ਹੈ।
ਠੀਕ ਹੈ।
India Crime News, जुल्म के खिलाफ जंग। आप देख रहे हैं India Crime News.